ਵੀਰੋ, ਭਰਾਓ ਤੇ ਦੋਸਤੋ ਤੇ ਕੰਧ ਤੇ ਬੈਠੇ ਮੇਰੇ ਦੁਸ਼ਮਣੋ, ਸਭ ਨੂੰ ਨਮਸਕਾਰ। ਅੱਜ ਦਾ ਇਹ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨ ਵਾਸਤੇ ਆ ਰਹੇ ਨੇ ਸੀਤਲ ਸਿੰਘ ਜੀ ਸੀਤਲ। America, Canada, London, German, Denmark ਆਪਣੀ ਕਲਾ ਪੇਸ਼ ਕਰਕੇ ਆਏ ਨੇ, ਤੁਹਾਡੇ ਸਾਹਮਣੇ ਆਪਣੀ ਕਲਾ ਪੇਸ਼ ਕਰਨਗੇ। ਤੇ ਇਹਨਾਂ ਦੇ ਨਾਲ ਜਿਹੜਾ ਮੈਂ ਪੁਰਜ਼ਾ ਫਿੱਟ ਕਰਨ ਲੱਗਾ, ਉਹਦਾ ਨਾਂ ਜੇ ਬੀਬੀ ਸੀਮਾ। ਜੇਠ ਤੇ ਭਰਜਾਈ ਦਾ ਗੀਤ ਹੈ। ਜੇਠ ਦਾ ਤੁਹਾਨੂੰ ਪਤਾ ਹੈ, ਛੋਟੀ ਭਰਜਾਈ ਦੇ ਮਗਰ ਰਾਲਾਂ ਸੁੱਟਦਾ ਫਿਰਦਾ ਹੈ। ਛੋਟੀ ਭਰਜਾਈ ਦਾ ਨਿਆਣਾ ਚੁੱਕ ਲੈਣਾ, ਸਾਰਾ ਦਿਨ ਉਹਨੂੰ ਖਿਡਾਣਾ। ਜਦੋਂ ਉਹਨੇ ਚੁੱਪ ਰੋਣਾ ਤੇ ਉਹਨੂੰ ਰਿਉੜੀਆਂ ਲਿਆ ਦੇਣੀਆਂ ਚੁੱਪ ਕਰਾਉਣ ਵਾਸਤੇ, ਨਾਲੇ ਆਪ ਖਾਈ ਜਾਣੀਆਂ, ਨਾਲੇ ਉਹਨੇ ਖਾਈ ਜਾਣੀਆਂ। ਉਹਨੂੰ ਪਤਾ ਹੈ ਭਈ ਸ਼ਾਮ ਨੂੰ ਛੋਟੀ ਭਰਜਾਈ ਨੇ ਨਿਆਣਾ ਫੜਨ ਵਾਸਤੇ ਆਉਣਾ ਹੈ ਤੇ ਫੜ ਫੜੀਏ 'ਚ ਕਿਤੇ ਹੱਥ ਲੱਗ ਜਾਣਾ, ਛੇ ਮਹੀਨੇ ਪਾਰ ਹੈ।
ਪਹਿਲਾਂ ਕੀਤਾ ਉਹਨੇ ਫੈਰ, ਪਾਊ ਕਿਸੇ ਨਾਲ ਵੈਰ। ਪਹਿਲਾਂ ਕੀਤਾ ਉਹਨੇ ਫੈਰ, ਪਾਊ ਕਿਸੇ ਨਾਲ ਵੈਰ। ਤੇਰਾ ਵੱਡਾ ਬਾਈ ਬੱਕਰੇ ਬੁਲਾਉਂਦਾ ਫਿਰਦਾ ਵੇ, ਜੇ ਸ਼ਰਾਬੀ ਹੋ ਕੇ, ਜੇ ਸ਼ਰਾਬੀ ਹੋ ਕੇ ਘਰ ਦੇ ਕੋਲੇ ਢਾਉਂਦਾ ਫਿਰਦਾ ਵੇ, ਜੇ ਸ਼ਰਾਬੀ ਹੋ ਕੇ।
ਕਾਹਨੂੰ ਪਾਉਂਦੀ ਫਿਰੇ ਦੁਹਾਈ ਨੀ ਤੂੰ ਕਰਕੇ ਬੈਠ ਸਮਾਈ, ਕਾਹਨੂੰ ਪਾਉਂਦੀ ਫਿਰੇ ਦੁਹਾਈ ਨੀ ਤੂੰ ਕਰਕੇ ਬੈਠ ਸਮਾਈ। ਉਹ ਤਾਂ ਆਪਣੇ ਹੀ ਮੌਜ ਮੇਲੇ ਵਿੱਚ ਰਹਿੰਦਾ ਨੀ, ਕਾਹਨੂੰ ਤਾਪ ਚੜਾਇਆ, ਉਹ ਕਾਹਨੂੰ ਤਾਪ ਚੜਾਈ ਫਿਰਦੀ, ਤੈਨੂੰ ਕੁਝ ਨਾ ਕਹਿੰਦਾ ਨੀ, ਕਾਹਨੂੰ ਤਾਪ ਚੜਾਇਆ।
ਹਾਏ, ਮੈਨੂੰ ਡਰ ਲੱਗੇ ਓ ਤੂੰ ਵੇ ਕੋਈ ਕਰ ਦਊਗਾ ਕਾਰਾ। ਉਹਦੇ ਸੁਣ ਲਲਕਾਰੇ ਡਰਿਆ ਬੈਠਾ ਪਿੰਡ ਸਾਰਾ। ਉਹਦੇ ਵੱਸ ਦੀ ਨਾ ਗੱਲ ਮੇਰੇ ਨਾਲ ਦੇਖ ਚੱਲ, ਉਹਦੇ ਵੱਸ ਦੀ ਨਾ ਗੱਲ ਮੇਰੇ ਨਾਲ ਦੇਖ ਚੱਲ। ਮੀਂਹ ਪੈਂਦੇ ਚ ਪਨਾਲੇ ਥੱਲੇ ਨਹਾਉਂਦਾ ਫਿਰਦਾ ਵੇ, ਜੇ ਸ਼ਰਾਬੀ ਹੋ ਕੇ, ਜੇ ਸ਼ਰਾਬੀ ਹੋ ਕੇ ਬੱਕਰੇ ਲਾਉਂਦਾ ਫਿਰਦਾ ਵੇ, ਜੇ ਸ਼ਰਾਬੀ ਹੋ ਕੇ।
ਤੈਨੂੰ ਪੈ ਗਿਆ ਭਰਮ ਹੈ ਨੀ ਵੱਡੇ ਬਾਈ ਦਾ, ਕਹੇ ਸੁਣੇ ਤੇ ਨੀ ਲੋਕਾਂ ਪਿੱਛੇ ਲੱਗ ਜਾਈਦਾ, ਕਹੇ ਸੁਣੇ ਤੇ ਨੀ ਲੋਕਾਂ ਪਿੱਛੇ ਲੱਗ ਜਾਈਦਾ। ਸਾਰੇ ਪਿੰਡ ਚੋਂ ਸਿਆਣਾ ਉਹਨੂੰ ਜਾਣੇ ਨਿਆਣਾ ਨਿਆਣਾ, ਸਾਰੇ ਪਿੰਡ ਚੋਂ ਸਿਆਣਾ ਉਹਨੂੰ ਜਾਣੇ ਨਿਆਣਾ ਨਿਆਣਾ। ਸੱਦੇ ਬਿਨਾਂ ਨਾ ਉਹ ਜਾ ਕੇ ਕਿਸੇ ਕੋਲ ਬਹਿੰਦਾ ਨੀ, ਕਾਹਨੂੰ ਤਾਪ ਚੜਾਇਆ, ਉਹ ਕਾਹਨੂੰ ਤਾਪ ਚੜਾਈ ਫਿਰਦੀ, ਤੈਨੂੰ ਕੁਝ ਨਾ ਕਹਿੰਦਾ ਨੀ, ਕਾਹਨੂੰ ਤਾਪ ਚੜਾਇਆ।
ਹਾਏ ਹਾਏ, ਮੌਕਾ ਸਾਂਭ ਲੈ ਜੇ ਸਾਂਭ ਹੁੰਦਾ ਚੰਨ ਮੱਖਣਾ, ਚੰਦ ਨਵਾਂ ਕਈ ਚੜਾ ਦੂ ਮੇਰੀ ਮਨ ਮੱਖਣਾ। ਵੇ ਉਹ ਬਹੁਤਾ ਗੁੱਸੇ ਖੋਰ, ਝੋਟੇ ਜਿੰਨਾ ਵਿੱਚ ਜ਼ੋਰ। ਵੇ ਉਹ ਬਹੁਤਾ ਗੁੱਸੇ ਖੋਰ, ਝੋਟੇ ਜਿੰਨਾ ਵਿੱਚ ਜ਼ੋਰ। ਵਾਲ ਖੁੱਲੇ ਉਹਦੇ ਦੇਖ ਖੌਰੂ ਪਾਉਂਦਾ ਫਿਰਦਾ ਵੇ, ਜੇ ਸ਼ਰਾਬੀ ਹੋ ਕੇ ਸ਼ਰਾਬੀ ਹੋ ਕੇ ਬੱਕਰੇ ਬੁਲਾਉਂਦਾ ਫਿਰਦਾ ਵੇ, ਜੇ ਸ਼ਰਾਬੀ ਹੋ ਕੇ।
ਦੇਤ ਵਾਲੀਏ ਪਾਲੀ ਦਾ ਕਰ ਫਿਕਰ ਨਾ ਪੋਰਾ, ਨਿੱਕੀ ਜਹੀ ਗੱਲ ਦਾ ਤੂੰ ਬਿੱਲੋ ਲਾਈ ਫਿਰੇ ਚੋਰਾ। ਨਿੱਕੀ ਜਹੀ ਗੱਲ ਦਾ ਤੂੰ ਬਿੱਲੋ ਲਾਈ ਫਿਰੇ ਚੋਰਾ। ਕਰੀ ਫਿਰੇ ਬੁਰਾ ਹਾਲ, ਦਿਲੋਂ ਕੱਢ ਦੇ ਖਿਆਲ। ਕਰੀ ਫਿਰੇ ਬੁਰਾ ਹਾਲ, ਦਿਲੋਂ ਕੱਢ ਦੇ ਖਿਆਲ। ਉਹ ਤਾਂ ਆਪਣੇ ਹੀ ਸਿਰ ਤੇ ਨਜ਼ਾਰੇ ਲੈਂਦਾ ਨੀ, ਕਾਹਨੂੰ ਤਾਪ ਚੜਾਇਆ, ਕਾਹਨੂੰ ਤਾਪ ਚੜਾਈ ਫਿਰਦੀ, ਤੈਨੂੰ ਕੁਝ ਨਾ ਕਹਿੰਦਾ ਨੀ, ਕਾਹਨੂੰ ਤਾਪ ਚੜਾਇਆ।
ਹਾਏ
ਪੁਰਾਣੀ ਕਹਾਵਤ ਹੈ, ਬਜ਼ੁਰਗਾਂ ਨੇ ਕਹੀ, ਜਾਂ ਮੀਂਹ ਤਾਂ ਹੀ ਸੀ। ਗਿੱਦੜ ਨੂੰ ਜ਼ਿਆਦਾ ਸੀ ਲੱਗਦਾ, ਸਰਦੀ ਉਹਨੂੰ ਜ਼ਿਆਦਾ ਲੱਗਦੀ ਏ। ਲੋ ਜੀ, ਉਹਦੇ ਬੱਚੇ ਭੁੱਖੇ ਤੇ ਗਿੱਦੜੀ ਕੋਲ ਬੈਠੀ, ਉਹਨੂੰ ਕਹਿੰਦੀ ਹੁਣ ਕੋਈ ਕਰ ਖਸਮਾ, ਕੋਈ ਸ਼ਿਕਾਰ ਮਾਰ। ਹੈ ਸ਼ੇਰ ਤੇ ਇੱਕ ਵਾਰੀ ਸ਼ਿਕਾਰ ਮਾਰ ਕੇ ਰੱਖ ਲੈਂਦਾ, ਦਸ ਦਸ ਦਿਨ ਖਾਂਦਾ, ਤੂੰ ਵੀ ਕੁਝ ਕਰ। ਉਹ ਕਹਿਣ ਲੱਗਾ, ਗਿੱਦੜ ਤੁਸੀਂ ਮੇਰੀ ਪੂੰਛ ਨੂੰ ਸਾਰੇ ਜਣੇ ਇਕੱਠੇ ਹੋ ਕੇ ਵੱਟ ਦਿਓ, ਜਦੋਂ ਸ਼ਿਕਾਰ ਆਵੇ ਮੇਰੀ ਪੂੰਛ ਉਹਦੇ ਨਾਲ ਬੰਨ੍ਹ ਦਿਓ, ਮੈਂ ਘਸੀਟ ਕੇ ਅੰਦਰ ਲੈ ਆਵਾਂਗਾ। ਲੋ ਜੀ, ਪੂੰਛ ਨੂੰ ਵੱਟ ਦੇਣ ਲੱਗ ਪਏ, ਅੱਖਾਂ ਲਾਲ ਹੋ ਗਈਆਂ। ਉਧਰੋਂ ਇੱਕ ਖੋਤਾ ਆ ਗਿਆ ਧੋਬੀਆਂ ਦਾ, ਉਹਨੂੰ ਲਾਗਾ ਲੱਗਿਆ ਸੀ। ਗਿੱਦੜੀ ਕਹਿੰਦੀ ਸ਼ਿਕਾਰ ਆ ਗਿਆ, ਕਹਿੰਦਾ ਮੇਰੀ ਪੂੰਛ ਉਹਦੇ ਨਾਲ ਬੰਨ੍ਹ ਦਿਓ। ਲੋ ਜੀ, ਗਿੱਦੜ ਦੀ ਪੂੰਛ ਖੋਤੇ ਨਾਲ ਬੰਨ੍ਹ ਦਿੱਤੀ। ਲੋ ਜੀ, ਖੋਤੇ ਨੇ ਮਾਰ ਮਾਰ ਦੁਲੱਤੇ ਉਹਦਾ ਬੁਰਾ ਹਾਲ ਕਰ ਦਿੱਤਾ। ਉਹਦੀ ਘਰ ਵਾਲੀ ਕਹਿਣ ਲੱਗੀ ਕਿ ਮੋਇਆ ਹੁਣ ਕੋਈ ਕਰ ਵੀ। ਨਿਆਣੇ ਨਿੱਕੇ ਵੀ ਕਹਿਣ ਲੱਗ ਪਏ, ਉਹ ਬਾਪੂ ਕੁਝ ਕਰ। ਕਹਿੰਦਾ ਕਰਾਂ ਕੀ, ਮੇਰੇ ਪੈਰ ਤੇ ਪੁੰਜ ਲੱਗਣ ਨਹੀਂ ਦਿੰਦਾ। ਲੋ ਜੀ, ਇਹ ਗੀਤ ਗਰਮ ਜੇ ਤੇ ਇਸ ਨੂੰ ਸੁਣ ਕੇ ਤੁਸੀਂ ਵੀ ਗਰਮ ਹੋ ਜਾਣਾ, ਖਾਸ ਕਰਕੇ ਮੇਰੇ ਡਰਾਈਵਰ ਭਰਾ ਗਰਮ ਹੋਣਗੇ। ਡਰਾਈਵਰ ਰੱਬ ਦਾ ਰੂਪ ਹੁੰਦੇ ਜੇ। ਝਾੜੀ ਦੇ ਉੱਤੇ ਲਾਲ ਚੁੰਨੀ ਪਾ ਦਿਓ, ਲਾਗੇ ਇੱਕ ਸੈਂਡਲਾਂ ਦਾ ਜੋੜਾ ਰੱਖ ਦਿਓ, ਉੱਥੇ ਹੀ ਬ੍ਰੇਕ ਮਾਰਨਗੇ ਟਿਊ ਫੈ, ਅੱਗੇ ਜਾ ਕੇ ਭਾਵੇਂ ਕੱਖ ਵੀ ਨਾ ਹੋਵੇ। ਗੱਲ ਇਹ ਹੈ, ਕਲਾਕਾਰ ਤੁਹਾਡੇ ਜਾਣੇ ਹੈ, ਕੌਣ ਆ ਰਹੇ ਹੈ। ਲੈ ਵੀ ਮਿੱਤਰਾ ਸੀਤਲਾ, ਚੱਕ ਦੇ ਫੱਟੇ, ਦੱਬ ਦੇ ਕਿੱਲੀ, ਸੁਬਾਹ ਜਲੰਧਰ ਸ਼ਾਮ ਨੂੰ ਦਿੱਲੀ।
ਜੀਟੀ ਰੋਡ ਉੱਤੇ ਖੜੀ ਬਣ ਕੇ ਪਟੋਲਾ, ਜੀਟੀ ਰੋਡ ਉੱਤੇ ਖੜੀ ਬਣ ਕੇ ਪਟੋਲਾ, ਅੱਜ ਕਿੱਥੇ ਦੀਆਂ ਸੋਹਣੀਏ ਤਿਆਰੀਆਂ, ਹਾਏ ਨੀ ਟਾਇਰ ਘਸ ਗਏ ਗੱਡੀ ਦੇ,
ਕਾਹਨੂੰ ਪੈਰ ਤੇ ਬਰੇਕਾਂ ਜੱਟ ਮਾਰੀਆਂ, ਹਾਏ ਪੈਰ ਤੇ ਬਰੇਕਾਂ ਜੱਟ ਮਾਰੀਆਂ।
ਹਾਏ ਨੀ ਟਾਇਰ ਘਸ ਗਏ ਗੱਡੀ ਦੇ, ਹਾਏ ਨੀ ਟਾਇਰ ਘਸ ਗਏ ਗੱਡੀ ਦੇ।
ਉਹ ਵੇਖ ਕੇ ਨੱਡੀ ਨੂੰ ਜਦੋਂ ਹਾਰਨ ਵਜਾਇਆ, ਵੇਖ ਕੇ ਨੱਡੀ ਨੂੰ ਜਦੋਂ ਹਾਰਨ ਵਜਾਇਆ, ਦਿਲ ਡੱਕ ਡੋਲੇ ਖਾਵੇ ਮੁਟਿਆਰ ਦਾ। ਵੇ ਆਉਂਦਾ ਪੱਟਦਾ ਨੇਰੀਆਂ,
ਹਾਏ ਜੱਟੀਏ ਟਰੱਕ ਤੇਰੇ ਯਾਰ ਦਾ,
ਹਾਏ ਆਉਂਦਾ ਪੱਟਦਾ ਨੇਰੀਆਂ,
ਓ ਜੱਟੀਏ ਟਰੱਕ ਤੇਰੇ ਯਾਰ ਦਾ।
ਵੇ ਆਉਂਦਾ ਪੱਟਦਾ ਨੇਰੀਆਂ।
ਪਾਸਾ ਮਾਰ ਜਾਣੀ ਸੀਗੀ ਗੱਡੀ ਪੂਰੀ ਲੋੜ ਨੀ, ਇੱਕ ਤੂੰ ਸੀ ਖੜੀ ਦੂਜੇ ਪਾਸੇ ਕੋਣੀ ਮੋੜਨੀ। ਵੇਖ ਕੇ ਗੱਡੀ ਨੂੰ ਦੂਰੋਂ ਦਿੰਦੀ ਜੇ ਤੂੰ ਹੱਥ, ਵੇਖ ਕੇ ਗੱਡੀ ਨੂੰ ਦੂਰੋਂ ਦਿੰਦੀ ਜੇ ਤੂੰ ਹੱਥ, ਕਾਹਨੂੰ ਘੱਟ ਪੈਂਦਾ ਪੂਰੇ ਨੌ ਹਜ਼ਾਰ ਦਾ।
ਵੇ ਆਉਂਦਾ ਪੱਟਦਾ ਨੇਰੀਆਂ,
ਹਾਏ ਜੱਟੀਏ ਟਰੱਕ ਤੇਰੇ ਯਾਰ ਦਾ, ਓ ਜੱਟੀਏ ਟਰੱਕ ਤੇਰੇ ਯਾਰ ਦਾ।
ਹਾਏ ਆਉਂਦਾ ਪੱਟਦਾ ਨੇਰੀਆਂ, ਵੇ ਆਉਂਦਾ ਪੱਟਦਾ ਨੇਰੀਆਂ। ਚੀਰਾਂ ਪਿੱਛੋਂ ਤੂੰ ਵੀ ਗੇੜਾ ਮਾਰਿਆ ਡਰੈਵਰਾ, ਤੇਰਿਆਂ ਵਿਛੋੜਿਆਂ ਨੇ ਖਾ ਲਿਆ ਡਰੈਵਰਾ। ਖੋਲ ਕੇ ਤੂੰ ਤਾਕੀ ਵੀ ਬਿਠਾ ਲੈ ਮੈਨੂੰ ਕੋਲ, ਖੋਲ ਕੇ ਤੂੰ ਤਾਕੀ ਵੀ ਬਿਠਾ ਲੈ ਮੈਨੂੰ ਕੋਲ, ਦਿਲ ਮੱਲ ਮੱਲੀ ਕਰੇ ਹੁਸ਼ਿਆਰੀਆਂ।
ਹਾਏ ਨੀ ਟਾਇਰ ਘਸ ਗਏ ਗੱਡੀ ਦੇ,
ਕਾਹਨੂੰ ਪੈਰ ਤੇ ਬਰੇਕਾਂ ਜੱਟਾਂ ਮਾਰੀਆਂ, ਹਾਏ ਪੈਰ ਤੇ ਬਰੇਕਾਂ ਜੱਟਾਂ ਮਾਰੀਆਂ।
ਹਾਏ ਨੀ ਟਾਇਰ ਘਸ ਗਏ ਗੱਡੀ ਦੇ, ਹਾਏ ਨੀ ਟਾਇਰ ਘਸ ਗਏ ਗੱਡੀ ਦੇ। ਚਾਬੀ ਪਾ ਕੇ ਜਦੋਂ ਸੀ ਸੱਟੇ ਰੰਗ ਕਮਾਇਆ ਨੀ, ਪਹਿਲਾਂ ਤੇਰਾ ਨਾਂ ਪਿੱਛੋਂ ਰੱਬ ਨੂੰ ਧਿਆਇਆ ਨੀ। ਸੰਗੋ ਵਾਲੀਏ ਨੂੰ ਨਾ ਕੋਈ ਹੋਰ ਕੋਈ ਕੰਮ, ਸੰਗੋ ਵਾਲੀਏ ਨੂੰ ਨਾ ਕੋਈ ਹੋਰ ਕੋਈ ਕੰਮ, ਹੋ ਕੇ ਭਰਦਾ ਹਾਂ ਤੇਰੇ ਹੀ ਪਿਆਰ ਦਾ।
ਵੇ ਆਉਂਦਾ ਪੱਟਦਾ ਨੇਰੀਆਂ,
ਹਾਏ ਜੱਟੀਏ ਟਰੱਕ ਤੇਰੇ ਯਾਰ ਦਾ, ਓ ਜੱਟੀਏ ਟਰੱਕ ਤੇਰੇ ਯਾਰ ਦਾ।
ਹਾਏ ਆਉਂਦਾ ਪੱਟਦਾ ਨੇਰੀਆਂ, ਵੇ ਆਉਂਦਾ ਪੱਟਦਾ ਨੇਰੀਆਂ। ਘਰੋਂ ਮੈਨੂੰ ਆਈ ਨੂੰ ਕਵੇਲਾ ਬੜਾ ਹੋ ਗਿਆ, ਧੁੱਪ ਚ ਖਲੋਤੀ ਮੇਰਾ ਗੋਰਾ ਰੰਗ ਚੋ ਗਿਆ। ਮਾਪਿਆਂ ਤੋਂ ਚੋਰੀ ਆਈ ਸ਼ਹਿਰ ਦੇ ਬਹਾਨੇ, ਮਾਪਿਆਂ ਤੋਂ ਚੋਰੀ ਆਈ ਸ਼ਹਿਰ ਦੇ ਬਹਾਨੇ, ਆਪਾਂ ਲੱਗੀਆਂ ਨਿਭਾਉਣੀਆਂ ਨੇ ਯਾਰੀਆਂ।
ਹਾਏ ਨੀ ਟਾਇਰ ਘਸ ਗਏ ਗੱਡੀ ਦੇ,
ਕਾਹਨੂੰ ਪੈਰ ਤੇ ਬਰੇਕਾਂ ਜੱਟਾਂ ਮਾਰੀਆਂ, ਹਾਏ ਪੈਰ ਤੇ ਬਰੇਕਾਂ ਜੱਟਾਂ ਮਾਰੀਆਂ।
ਹਾਏ ਨੀ ਟਾਇਰ ਘਸ ਗਏ ਗੱਡੀ ਦੇ, ਹਾਏ ਨੀ ਟਾਇਰ ਘਸ ਗਏ ਗੱਡੀ ਦੇ।
ਇਹ ਕਮਲੀ, ਉਹਦੇ ਘਰ ਚੋਰ ਆ ਗਿਆ। ਉਹਨੇ ਬੋਰੀ ਦੇ ਵਿੱਚ ਸਾਰੇ ਭਾਂਡੇ ਪਾ ਲਏ, ਬੰਨ੍ਹ ਲਏ। ਜਦੋਂ ਤੁਰਨ ਲੱਗਾ, ਉਹਨੇ ਵੇਖਿਆ ਰਜਾਈ ਦੇ ਵਿੱਚ ਇੱਕ ਬੰਦਾ ਬੈਠਾ ਹੈ, ਮੈਨੂੰ ਵੇਖੀ ਜਾਂਦਾ ਹੈ। ਉਹਨੂੰ ਕਹਿੰਦਾ, ਤੈਨੂੰ ਪਤਾ ਮੈਂ ਚੋਰ ਹਾਂ, ਉਹ ਤੂੰ ਮੈਨੂੰ ਫੜਦਾ ਕਿਉਂ ਨਹੀਂ? ਅਮਲੀ ਕਹਿੰਦਾ, ਵੇਖ ਸੋਹਣਿਆ, ਅੱਜ ਤਾਂ ਸਾਡੀ ਫੀਮ ਮੁੱਕੀ ਹੈ, ਜੇ ਕਿਤੇ ਸਾਡੀ ਖਾਧੀ ਹੋਈ ਫੇਰ ਨਾ ਸਾਡੇ ਅੜਿੱਕੇ ਆ ਜਾਈਂ।
ਵੇ ਤੂੰ ਲਿਆ ਕੇ ਫੀਮ ਦਾ ਤੋਲਾ, ਮੂੰਹ ਵਿੱਚ ਵੱਟ ਕੇ ਪਾ ਲਿਆ ਗੋਲਾ। ਲਿਆ ਕੇ ਫੀਮ ਦਾ ਤੋਲਾ, ਮੂੰਹ ਵਿੱਚ ਵੱਟ ਕੇ ਪਾ ਲਿਆ ਗੋਲਾ। ਤੇਰਾ ਪੁਰਜਾ ਪੁਰਜਾ ਹਿਲਦਾ ਸੀ ਅੱਜ ਜੁੜਦਾ ਹੋ ਗਿਆ ਵੇ, ਹਾਏ ਜੁੜਦਾ ਹੋ ਗਿਆ ਵੇ। ਤੂੰ ਮਾਲ ਗੱਡੀ ਦੇ ਇੰਜਣ ਵਾਂਗੂ ਰੁੜਦਾ ਹੋ ਗਿਆ ਵੇ, ਤੂੰ ਮਾਲ ਗੱਡੀ ਦੇ ਇੰਜਣ ਵਾਂਗੂ ਰੁੜਦਾ ਹੋ ਗਿਆ ਵੇ।
ਦੁੱਖ ਦੂਰ ਹੋ ਜਾਂਦੇ ਸਾਰੇ ਖਾ ਕੇ ਡਲੀ ਫੀਮ ਦੀ ਨਾਰੇ, ਦੁੱਖ ਦੂਰ ਹੋ ਜਾਂਦੇ ਸਾਰੇ ਖਾ ਕੇ ਡਲੀ ਫੀਮ ਦੀ ਨਾਰੇ। ਜਦੋਂ ਅਮਲੀ ਦੀ ਅੱਖ ਖੜ ਜਾਂਦੀ ਤਾਈਓ ਕੰਮ ਅੜਦਾ ਨੀ, ਤਾਈਓ ਕੰਮ ਅੜਦਾ ਨੀ।
ਜੇ ਮਿਲੇ ਖਾਣ ਨੂੰ ਭੋਰਾ ਬਿਨਾਂ ਬਰੇਕੋਂ ਖੜਦਾ ਨੀ, ਜੇ ਮਿਲੇ ਖਾਣ ਨੂੰ ਭੋਰਾ ਬਿਨਾਂ ਬਰੇਕੋਂ ਖੜਦਾ ਨੀ।
ਉਹ ਪੀਂਦਾ ਚਾਹ ਦੀ ਗੜਵੀ ਭਰ ਕੇ ਭੰਦਾ ਤਵੇ ਪਰਾਤਾਂ ਲੜ ਕੇ, ਪੀਂਦਾ ਚਾਹ ਦੀ ਗੜਵੀ ਭਰ ਕੇ ਭੰਦਾ ਤਵੇ ਪਰਾਤਾਂ ਲੜ ਕੇ। ਮੈਂ ਰਹਾ ਮਾਰਦੀ ਹਾਕਾਂ ਓਏ ਸੀਤਲਾ ਮੁੜਿਆ, ਰਹਾ ਮਾਰਦੀ ਹਾਕਾਂ ਮੰਜਾ ਮਲ ਕੇ ਪੈ ਜਾਂਦਾ, ਹਾਏ ਮਲ ਕੇ ਪੈ ਜਾਂਦਾ। ਉਹ ਬਿਨਾਂ ਖਾਧੀ ਤੂੰ ਮਰ ਜਾਣੇ ਦਾ ਬੇੜਾ ਬਹਿ ਜਾਂਦਾ, ਹਾਏ ਬਿਨਾਂ ਖਾਧੀ ਤੂੰ ਮਰ ਜਾਣੇ ਦਾ ਬੇੜਾ ਬਹਿ ਜਾਂਦਾ।
ਅੱਖ ਖਾਧੀ ਬਿਨਾਂ ਨਾ ਖੁੱਲੇ, ਖਾ ਕੇ ਬੜੇ ਲੁੱਟੀ ਦੇ ਬੁੱਲੇ। ਅੱਖ ਖਾਧੀ ਬਿਨਾਂ ਨਾ ਖੁੱਲੇ, ਖਾ ਕੇ ਬੜੇ ਲੁੱਟੀ ਦੇ ਬੁੱਲੇ। ਉਹ ਖੜਾ ਨੀ ਅਮਲੀ ਹੁੰਦਾ ਫੀਮ ਦਾ, ਲੱਗ ਜਾਏ ਤੋੜਾ ਨੀ, ਲੱਗ ਜਾਏ ਤੋੜਾ ਨੀ। ਢਿੱਡ ਵਿੱਚ ਨੱਚਦੇ ਚੂਹੇ ਜਦ ਮਿਲਦੀ ਨਾ ਭੋਰਾ ਨੀ, ਢਿੱਡ ਵਿੱਚ ਨੱਚਦੇ ਚੂਹੇ ਜਦ ਮਿਲਦੀ ਨਾ ਭੋਰਾ ਨੀ।
ਉਹ ਮੈਂ ਤਾਂ ਦੁੱਖਾਂ ਵਿੱਚ ਦਿਨ ਕੱਟਾਂ ਵੇ ਤੇਰੀਆਂ ਸਿਵਿਆਂ ਦੇ ਵਿੱਚ ਲੱਤਾਂ, ਦੁੱਖਾਂ ਵਿੱਚ ਦਿਨ ਕੱਟਾਂ ਵੇ ਤੇਰੀਆਂ ਸਿਵਿਆਂ ਦੇ ਵਿੱਚ ਲੱਤਾਂ। ਨਾ ਮਿਲਿਆ ਦੋ ਦਿਨ ਮਾਵਾ ਤੂੰ ਤਾਂ ਰੁੜਦਾ ਹੋ ਜਾਏਗਾ, ਹਾਏ ਰੁੜਦਾ ਹੋ ਜਾਏਗਾ। ਉਹ ਛੱਡ ਕੇ ਦਰਜਨ ਨਿਆਣੇ ਤੂੰ ਤਾਂ ਤੁਰਦਾ ਹੋ ਜਾਏਗਾ, ਹਾਏ ਛੱਡ ਕੇ ਦਰਜਨ ਨਿਆਣੇ ਤੂੰ ਤਾਂ ਤੁਰਦਾ ਹੋ ਜਾਏਗਾ।
ਐਬੀ ਬੰਦੇ ਐਬ ਵਧਾਉਂਦੇ, ਵੈਲੀ ਰਹਿੰਦੇ ਵੈਲ ਕਮਾਉਂਦੇ। ਉਹ ਐਬੀ ਬੰਦੇ ਐਬ ਵਧਾਉਂਦੇ, ਵੈਲੀ ਰਹਿੰਦੇ ਵੈਲ ਕਮਾਉਂਦੇ। ਆਪਾ ਮਾਨੀ ਰੱਬ ਦੇ ਮਾਰੇ, ਬਣ ਚਮਕੀਲੇ ਵਰਗੀ ਨੀ, ਚਮਕੀਲੇ ਵਰਗੀ ਨੀ। ਰੱਬ ਛੱਤ ਪਾੜ ਕੇ ਦਿੰਦਾ, ਤੂੰ ਕਿਉਂ ਚਿੰਤਾ ਕਰਦੀ ਨੀ? ਰੱਬ ਛੱਤ ਪਾੜ ਕੇ ਦਿੰਦਾ, ਤੂੰ ਕਿਉਂ ਚਿੰਤਾ ਕਰਦੀ ਨੀ?
ਲੋ ਜੀ, ਨੰਬਰਦਾਰੀ ਦਾ ਗੀਤ ਹੈ। ਨੰਬਰਦਾਰ ਕਈ ਬਣ ਜਾਂਦੇ ਆ। ਇੱਕ ਸਾਡੇ ਪਿੰਡ ਛੜਾ ਨੰਬਰਦਾਰ ਸੀ, ਉਹਨੇ ਮੁਰਗੇ ਪਾਲੇ ਸੀ। ਇੱਕ ਮੁਰਗਾ ਉਹਦਾ ਬਹੁਤ ਲੜਾਕਾ ਸੀ। ਉਹ ਮੇਲੇ ਤੇ ਜਾਣਾ, ਉਹਨੇ ਮੁਰਗਾ ਲੜਾਣਾ, ਸ਼ਰਤਾਂ ਲਾ ਕੇ ਪੈਸੇ ਜਿੱਤ ਕੇ ਘਰ ਲੈਣਾ। ਮੁਰਗੇ ਦਾ ਨਾਂ ਰੱਖਿਆ ਜਰਨੈਲ। ਉਹਨੇ ਜਿਹੜੀ ਮਾਈ ਭਾਈ ਦਾ ਕੋਈ ਚੀਜ਼ ਬਾਹਰ ਖਾਣ ਵਾਲੀ ਪਈ ਹੋਵੇ, ਚਾਵਲ ਹੋਏ, ਦਾਲ ਹੋਈ, ਕਣਕ ਹੋਈ, ਉਹਨੇ ਖਾ ਕੇ ਘਰ ਨੂੰ ਆ ਜਾਣਾ। ਉੱਥੇ ਇੱਕ ਹੋਰ ਛੜਾ ਆ ਗਿਆ, ਉਹਨੇ ਬਾਹਰ ਚਾਵਲ ਰੱਖੇ, ਜਰਨੈਲ ਆਇਆ, ਖਾ ਗਿਆ। ਉਹ ਬੜਾ ਦੁਖੀ ਹੋਇਆ, ਕਹਿੰਦਾ ਕੋਈ ਨਹੀਂ ਪੁੱਤ, ਕੱਲ੍ਹ ਨੂੰ ਆਈ। ਦੂਏ ਦਿਨ ਫਿਰ ਤੁਹਾਨੂੰ ਪਤਾ ਜਾਨਵਰ ਨੇ ਉੱਥੇ ਜ਼ਰੂਰ ਜਾਣਾ ਹੁੰਦਾ ਜਿੱਥੇ ਖਾਣ ਵਾਲੀ ਚੀਜ਼ ਮਿਲੇ। ਦੂਏ ਦਿਨ ਜਰਨੈਲ ਉੱਥੇ ਗਿਆ, ਉਹਨੇ ਚਾਵਲ ਰੱਖੇ, ਜਦੋਂ ਖਾਣ ਲੱਗਾ ਉਹਨੇ ਚਾਦਰਾ ਉੱਤੇ ਸੁੱਟਿਆ, ਫੜ ਲਿਆ, ਫੜ ਕੇ ਕੁਹਾੜੀ ਮਾਰੀ, ਚੁੱਕ ਕੇ ਪਤੀਲੇ 'ਚ ਪਾਤਾ। ਲੋ ਜੀ, ਨੰਬਰਦਾਰ ਛੜਾ ਲੱਭਦਾ ਆਵੇ। ਕਹਿੰਦਾ, ਭੈਣ ਜੀ, ਮੇਰਾ ਜਰਨੈਲ ਨਹੀਂ ਵੇਖਿਆ? ਭਰਾ ਜੀ, ਮੇਰਾ ਜਰਨੈਲ ਨਹੀਂ ਵੇਖਿਆ? ਇਸੇ ਤਰ੍ਹਾਂ ਉਹ ਛੜੇ ਦੇ ਘਰ ਆ ਗਿਆ। ਕਹਿੰਦਾ, ਭਰਾ ਜੀ, ਮੇਰਾ ਜਰਨੈਲ ਨਹੀਂ ਆਇਆ? ਉਹ ਕਹਿਣ ਲੱਗਾ, ਆਇਆ ਸੀ, ਵਰਦੀ ਲਾ ਕੇ ਆ ਰੱਖ ਗਿਆ, ਆਪ ਪਤਾ ਨਹੀਂ ਕਿੱਥੇ ਚਲਾ ਗਿਆ।
ਮੁਖ ਮੋੜ ਗਈ, ਦਿਲ ਤੋੜ ਗਈ, ਜਾਂ ਹਾਂ ਕਹਿ ਦੇ ਜਾਂ ਨਾ ਕਹਿ ਦੇ, ਜੇ ਹੈ ਤੇਰੀ ਬਦਨੀਤੀ। ਮੈਨੂੰ ਲੱਗਦੀ ਖੇਡਣੇ, ਲੱਗਦੀ ਖੇਡਣੇ ਵਰਗੀ ਨੀ ਜਦ ਹੋਵੇ ਦਾਰੂ ਪੀਤੀ। ਮੈਨੂੰ ਲੱਗਦੀ ਖੇਡਣੇ ਵਰਗੀ ਨੀ ਜਦ ਹੋਵੇ ਦਾਰੂ ਪੀਤੀ।
ਮੈਂ ਹਰਖ ਗਈ, ਗੱਲ ਪਰਖ ਗਈ, ਜਦ ਨਾਲ ਮੇਰੇ ਦੋ ਕੁੜੀਆਂ ਸੀ। ਵੇ ਤੂੰ ਸੀਟੀ ਕਿਉਂ ਮਾਰੀ? ਮਨ ਪਿੰਡ ਦੀਆਂ ਕੁੜੀਆਂ, ਮਨ ਪਿੰਡ ਦੀਆਂ ਕੁੜੀਆਂ ਆਖਦੀਆਂ ਤੇਰੀ ਲੰਬੜਦਾਰ ਨਾਲ ਯਾਰੀ।
ਹਾਏ ਹਾਏ,
ਮਨ ਪਿੰਡ ਦੀਆਂ ਕੁੜੀਆਂ ਆਖਦੀਆਂ ਤੇਰੀ ਲੰਬੜਦਾਰ ਨਾਲ ਯਾਰੀ।
ਪਹਿਲਾ ਪੈਗ ਤੇਰੇ ਨਾਂ ਦਾ ਲਾਵਾਂ, ਓ ਪਹਿਲਾ ਪੈਗ ਤੇਰੇ ਨਾਂ ਦਾ ਲਾਵਾਂ, ਬੋਤਲ ਘੁੱਟ ਕੇ ਹਿੱਕ ਨਾਲ ਲਾਵਾਂ, ਵਿੱਚ ਨਸ਼ੇ ਦੇ ਹੜਦਾ ਜਾਵਾਂ। ਉਹ ਪਰਸੋਂ ਦਾ ਦਿਲ ਫੜੀ ਫਿਰਾਂ, ਜਦ ਹਾਂ ਵਿੱਚ ਹਾਂ ਤੂੰ ਕੀਤੀ। ਮੈਨੂੰ ਲੱਗਦੀ ਖੇਡਣੇ, ਲੱਗਦੀ ਖੇਡਣੇ ਵਰਗੀ ਨੀ ਜਦ ਹੋਵੇ ਦਾਰੂ ਪੀਤੀ। ਮੈਨੂੰ ਲੱਗਦੀ ਖੇਡਣੇ ਵਰਗੀ ਨੀ ਜਦ ਹੋਵੇ ਦਾਰੂ ਪੀਤੀ।
ਮੁੰਦਰੀ ਦੇਖ ਹੱਥਾਂ ਵਿੱਚ ਤੇਰੀ, ਮੁੰਦਰੀ ਦੇਖ ਹੱਥਾਂ ਵਿੱਚ ਤੇਰੀ, ਮੈਨੂੰ ਕਹਿੰਦੀ ਭਾਬੋ ਮੇਰੀ, ਨੰਡੇ ਨਾਲ ਗੱਲ ਵਸਦੀ ਤੇਰੀ। ਉਹ ਤੇਰਾ ਨਾਂ ਲੈ ਕੇ ਭਾਬੀ ਨੇ ਦਿਲ ਤੇ ਫੇਰਤੀ ਆ ਰਹੀ। ਮਨ ਪਿੰਡ ਦੀਆਂ ਕੁੜੀਆਂ, ਹਾਏ ਪਿੰਡ ਦੀਆਂ ਕੁੜੀਆਂ ਆਖਦੀਆਂ ਤੇਰੀ ਲੰਬੜਦਾਰ ਨਾਲ ਯਾਰੀ। ਮਨ ਪਿੰਡ ਦੀਆਂ ਕੁੜੀਆਂ ਆਖਦੀਆਂ ਤੇਰੀ ਲੰਬੜਦਾਰ ਨਾਲ ਯਾਰੀ।
ਉਹ ਤੇਰੀ ਖਾਤਰ ਲੜਦੇ ਕਰਦੇ ਨੀ, ਤੇਰੀ ਖਾਤਰ ਲੜਦੇ ਕਰਦੇ, ਬੁੜਾ ਬੁੜੀ ਨਿਤ ਬੁੜ ਬੁੜ ਕਰਦੇ, ਕਹਿਣ ਭੱਠੀ ਜਾਣਾ ਬੰਦ ਕਰਦੇ। ਉਹ ਹਾਣੀ ਕਹਿੰਦੇ ਪੁਰਜਾ ਪੱਟ ਕੇ ਹੋ ਗਿਆ ਸੀਤਲ ਮੀਤੀ। ਮੈਨੂੰ ਲੱਗਦੀ ਖੇਡਣੇ, ਲੱਗਦੀ ਖੇਡਣੇ ਵਰਗੀ ਨੀ ਜਦ ਹੋਵੇ ਦਾਰੂ ਪੀਤੀ। ਮੈਨੂੰ ਲੱਗਦੀ ਖੇਡਣੇ ਵਰਗੀ ਨੀ ਜਦ ਹੋਵੇ ਦਾਰੂ ਪੀਤੀ।
ਜਗ ਚੰਦਰੇ ਦੀਆਂ ਜਰਨਾ ਹੋਈਆਂ, ਜਗ ਚੰਦਰੇ ਦੀਆਂ ਜਰਨਾ ਹੋਈਆਂ, ਇਸ਼ਕ ਤੇਰੇ ਵਿੱਚ ਪੜਨਾ ਹੋਈਆਂ, ਦਸ ਜਮਾਤਾਂ ਕਰਨਾ ਹੋਈਆਂ। ਉਹ ਸੰਗੋਵਾਲੀਆ ਤੇਰੀ ਖਾਤਰ ਫਿਰਦੀ ਅਜੇ ਕਵਾਰੀ। ਮਨ ਪਿੰਡ ਦੀਆਂ ਕੁੜੀਆਂ, ਹਾਏ ਪਿੰਡ ਦੀਆਂ ਕੁੜੀਆਂ ਆਖਦੀਆਂ ਤੇਰੀ ਲੰਬੜਦਾਰ ਨਾਲ ਯਾਰੀ।
ਆਏ ਹਾਏ,
ਮਨ ਪਿੰਡ ਦੀਆਂ ਕੁੜੀਆਂ ਆਖਦੀਆਂ ਤੇਰੀ ਮਸਤੂ ਦੇ ਨਾਲ ਯਾਰੀ। ਹਾਏ ਪਿੰਡ ਦੀਆਂ ਕੁੜੀਆਂ ਆਖਦੀਆਂ ਤੇਰੀ ਲੰਬੜਦਾਰ ਨਾਲ ਯਾਰੀ।
ਅੱਛਾ।
ਇਹ ਜਿਹੜਾ ਮੈਂ ਗੀਤ ਪੇਸ਼ ਕਰਵਾਉਣ ਲੱਗਾ, ਪੰਜ ਭਰਾ, ਉਹਨਾਂ ਚੋਂ ਇੱਕ ਵਿਆਹਿਆ, ਉਹ ਵੀ ਥੱਤਾ ਜਿਹਨੂੰ ਹੱਕ ਪਵੇ। ਉਹ ਆਪਣੀ ਵਹੁਟੀ ਕੋਲ ਗਿਆ ਸੁਹਾਗ ਰਾਤ, ਜਿਹਨੂੰ ਮੁਕਲਾਵੇ ਦੀ ਰਾਤ ਕਹਿੰਦੇ ਆਪਾਂ, ਉਹਦੇ ਕੋਲ ਗਿਆ। ਉਹਨੂੰ ਕਹਿੰਦਾ, ਮੈਂ ਕਿਹਾ ਸੋਹਣਿਓ ਜ਼ਰਾ ਕੋ ਕੋ ਘੁੰਡ ਚੁੱਕੋ। ਉਹ ਵਿਚਾਰੀ ਸਰਕ ਕੇ ਪਰੇ ਹੋ ਗਈ। ਕਹਿੰਦਾ ਹੱਦ ਹੋ ਗਈ, ਵਿਆਹ ਕੇ ਲਿਆਇਆ ਕੋਈ ਚੋ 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 ਚੁੱਕ ਥੋੜਾ ਲਿਆਏ ਆ। ਉਹ ਫੇਰ ਸਰਕ ਕੇ ਪਰੇ ਹੋ ਗਈ। ਮੈਂ ਕਿਹਾ ਸੋਹਣਿਓ ਘੁੰਡ ਚੁੱਕੋ। ਉਹ ਕਹਿੰਦੀ ਹੱਦ ਹੋ ਗਈ ਜੀ, ਮੈਨੂੰ ਸ਼ਰਮ ਆਉਂਦੀ ਏ। ਕਹਿੰਦਾ ਤੇ ਤੂੰ ਵੀ ਮੈਂ ਮੇਰੇ ਵਾਂਗੂ ਹੋਏ? ਕਹਿੰਦੀ ਆਹੋ। ਕਹਿੰਦਾ ਤਾਂ ਫਿਰ ਆਪਾਂ ਦੋਵੇਂ ਭੈਣ ਭਰਾ ਹੋਏ ਨਾ।
ਪੰਜ ਛੜੇ ਪਾਈ ਕਿੱਥੇ ਬਾਪ ਨੇ ਫਸਾਈ, ਪੰਜ ਛੜੇ ਪਾਈ ਕਿੱਥੇ ਬਾਪ ਨੇ ਫਸਾਈ। ਗਿੱਠ ਲੰਮਾ ਕੁੰਡ ਤੇ ਪਛਾਣ ਨਹੀਂ ਆਈ, ਗਿੱਠ ਲੰਮਾ ਕੁੰਡ ਤੇ ਪਛਾਣ ਨਹੀਂ ਆਈ।
ਉਹਦੇ ਉੱਤੇ ਹੱਥ ਰੱਖ ਪੰਜਾਂ ਚੋਂ ਪਸੰਦ ਜਿਹੜਾ, ਉਹੀ ਬਣੂਗਾ ਤੇਰਾ ਮਾਹੀ।
ਵੇ ਪੰਜੇ ਹੱਥ ਖੜੇ ਕਰੋ, ਵੇ ਮੈਂ ਕਿਹਦੇ ਨਾਲ, ਹਾਏ ਮੈਂ ਕਿਹਦੇ ਨਾਲ ਵਿਆਹੀ, ਪੰਜੇ ਹੱਥ ਖੜੇ ਕਰੋ।
ਆਏ ਹਾਏ, ਪੰਡਤ ਨੂੰ ਸੱਦ ਕੇ ਲੈ ਪੁੱਛਿਆ ਪਵਾ, ਜਿਹੜਾ ਤੇਰਾ ਵਰ ਹੋਊ ਲਈ ਪਰਣਾ, ਜਿਹੜਾ ਤੇਰਾ ਵਰ ਹੋਊ ਲਈ ਪਰਣਾ।
ਉਹ ਕਹਿੰਦੇ ਸੀ ਵਿਚੋਲੇ ਇੱਕੋ ਵੇਲ ਨਾਲ ਟੁੱਟੇ, ਕਹਿੰਦੇ ਸੀ ਵਿਚੋਲੇ ਇੱਕੋ ਵੇਲ ਨਾਲ ਟੁੱਟੇ, ਫੁੱਲ ਤੋੜਨ ਲਈ ਕੁੜੇ ਨੀ ਮਨ ਪਾਉਂਦੇ।
ਤੂੰ ਇੱਕ ਦੀ ਬਣ ਬੱਲੀਏ, ਪੰਜੇ ਬੌੜੀਆਂ ਪਾਉਂਦੇ, ਤੂੰ ਇੱਕ ਦੀ ਬਣ ਬੱਲੀਏ, ਪੰਜੇ ਬੌੜੀਆਂ ਪਾਉਂਦੇ, ਤੂੰ ਇੱਕ ਦੀ ਬਣ ਬੱਲੀਏ।
ਆਏ ਹਾਏ ਹੋ ਸੁਣ ਵੇ ਬਾਪੂ, ਸੁਣ ਵੇ ਚਾਚਾ, ਸੁਣ ਵੇ ਲੋਭੀ ਤਾਇਆ, ਹਾਏ ਛੜਿਆਂ ਦੀ ਮੰਡਲੀ ਦੇ ਵਿੱਚ ਮੈਨੂੰ ਕਿਉਂ ਫਸਾਇਆ? ਉਹ ਕੀ ਸੋਚਿਆ ਮੇਰੇ ਮਾਪਿਆਂ ਨੇ ਸੀ ਆਪ ਸਿਆਣੇ ਭਾਈ, ਵੇ ਪੰਜੇ ਹੱਥ ਖੜੇ ਕਰੋ, ਵੇ ਮੈਂ ਕਿਹਦੇ ਨਾਲ, ਹਾਏ ਮੈਂ ਕਿਹਦੇ ਨਾਲ ਵਿਆਹੀ, ਪੰਜੇ ਹੱਥ ਖੜੇ ਕਰੋ।
ਆਏ ਹਾਏ, ਰਨ ਛੜਿਆਂ ਦੇ ਆ ਗਈ ਵੇੜੇ, ਹੋ ਗਏ ਪਾਰ ਉਤਾਰੇ, ਡੰਗ ਟਪਾ ਲਾਂਗੇ ਸਾਰੇ ਹੀ ਰਲ ਮਿਲ ਕੇ ਮੁਟਿਆਰੇ। ਨੀ ਸੀਮਾ ਅਸੀਂ ਤੇਰੀ ਖਾਤਰ ਦਿਨ ਤੇ ਰਾਤ ਕਮਾਉਂਦੇ, ਤੂੰ ਇੱਕ ਦੀ ਬਣ ਬੱਲੀਏ, ਪੰਜੇ ਬੌੜੀਆਂ ਪਾਉਂਦੇ, ਤੂੰ ਇੱਕ ਦੀ ਬਣ ਬੱਲੀਏ।
ਹਾਏ ਹਾਏ ਹੋ ਦੋਮਲੀ ਤੋਂ ਬਿੰਦ ਦਾਰੂ ਕੱਲੀ ਚੜ ਗਈ ਧੱਕੇ। ਹਾਏ ਜਿਉਂਦਿਆਂ ਜੀ ਮੇਰੇ ਮਾਪਿਆਂ ਨੇ ਮੇਰੇ ਹੱਟ ਪੁਚਾ ਤੇ ਮੱਕੇ। ਉਹ ਕਿਵੇਂ ਬਚੂਗੀ ਕੂੰਜ ਵਿਚਾਰੀ ਮੁਕਾਵਾਂ ਦੇ ਆਈ ਵੇ। ਪੰਜੇ ਹੱਥ ਖੜੇ ਕਰੋ ਵੇ ਮੈਂ ਕਿਹਦੇ ਨਾਲ, ਹਾਏ ਮੈਂ ਕਿਹਦੇ ਨਾਲ ਵਿਆਹੀ, ਪੰਜੇ ਹੱਥ ਖੜੇ ਕਰੋ।
ਆਏ ਹਾਏ, ਹੁੰਦੇ ਵੀਰ ਬਰਾਬਰ ਦੀ ਬਾਂਹ ਕਹਿੰਦੇ ਲੋਕ ਸਿਆਣੇ, ਨਾ ਕੁਦਰਤ ਦੀ ਮੋੜੇ ਮੁੜਦੀ ਮਿੱਠੇ ਮੰਨੀਏ ਭਾਣੇ। ਕਹਿੰਦਾ ਮਿਰਜ਼ਾ ਸੰਗੋਵਾਲੀਆ ਆਸ਼ਕ ਤੇਰੇ ਨਾਂ ਦੇ, ਤੂੰ ਇੱਕ ਦੀ ਬਣ ਬੱਲੀਏ, ਪੰਜੇ ਬੌੜੀਆਂ ਪਾਉਂਦੇ, ਤੂੰ ਇੱਕ ਦੀ ਬਣ ਬੱਲੀਏ, ਪੰਜੇ ਬੌੜੀਆਂ ਪਾਉਂਦੇ, ਤੂੰ ਇੱਕ ਦੀ ਬਣ ਬੱਲੀਏ।
ਇਹ ਜਿਹੜਾ ਗੀਤ ਹੈ ਚੋਂਦਾ ਚੋਂਦਾ, ਕਈ ਮੇਰੇ ਭਰਾ ਚੋਂਦੇ ਚੋਂਦੇ ਤੇ ਬੜਾ ਸਵਾਦ ਲੈਂਦੇ ਆ। ਗੀਤ ਛੜਿਆਂ ਦਾ, ਚੱਕ ਡੰਡੀਆਂ ਲੋੜ ਨਾ ਮੈਨੂੰ। ਛੜਿਆਂ ਨੂੰ ਮੈਂ ਇੱਕ ਗੱਲ ਦੱਸ ਦਿਆਂ ਭਈ ਅੱਜ ਦਾ ਗੀਤ ਸੁਣ ਕੇ, ਇਹ ਖਾੜਾ ਸੁਣ ਕੇ ਤੁਸੀਂ ਜਾਂਦੇ ਨੂੰ ਘਰ ਜਾਂਦੇ ਨੂੰ ਮੰਜੇ ਦੀ ਦੌੜ 'ਚ ਸਿਰ ਫਸਾ ਲੈਣਾ, ਹਟ ਬੇਬੇ ਪਿੱਛੇ ਠੰਡ ਨਹੀਂ ਲੱਗਦੀ। ਗੀਤ ਹੈ ਮਾਰੀ ਅੱਖ ਦਾ ਬਣਾ ਲਿਆ ਡਾਕਾ। ਛੜਿਆਂ ਨੂੰ ਛੜਿਆਂ ਨੂੰ ਮੁਖਾਤਬ ਕਰਦੀ ਹੈ ਤਾਂ ਮੈਂ ਬੀਬੀ ਨੂੰ ਕਹਾਂਗਾ ਭਈ ਇੱਥੇ ਇੰਨੇ ਛੜੇ ਬੈਠੇ ਆ, ਬਲਕਾਰਾ ਬੈਠਾ, ਗੁਰਨਾਮ ਬੈਠਾ ਜੱਲੇ ਵਾਲਾ, ਇਹ ਕਿਸੇ ਛੜੇ ਨੂੰ ਛੇੜ ਨਾ ਪਵੀਂ, ਜਿਹੋ ਜਿਹਾ ਇੱਕ ਛੜੇ ਨੂੰ ਛੇੜ ਲਿਆ, ਜਿਹੋ ਜਿਹਾ ਪੰਚਾਇਤੀ ਸਾਹ ਨੂੰ ਛੇੜ ਲਿਆ।
ਉਹ ਮਾਰੀ ਅੱਖ ਦਾ ਬਣਾ ਲਿਆ ਡਾਕਾ, ਮਾਰੀ ਅੱਖ ਦਾ ਅੱਖ ਦਾ ਬਣਾ ਲਿਆ ਡਾਕਾ, ਪੈਂਚਾਂ ਨੂੰ ਦੱਸਦੀ ਫਿਰੇ ਜਾ ਕੇ ਜਾ ਕੇ, ਉਤਰ ਸਿੰਘ ਮਿੱਤਰਾਂ ਨੂੰ ਕੈਦ ਕਰਾ ਕੇ।
ਹੋ ਚੱਕ ਡੰਡੀਆਂ ਲੋੜ ਨਾ ਮੈਨੂੰ, ਚੱਕ ਡੰਡੀਆਂ ਡੰਡੀਆਂ ਲੋੜ ਨਾ ਮੈਨੂੰ, ਵੇ ਖੱਟੀ ਖਾਣੀ ਮਾਲਕ ਦੀ ਘਰ ਵੇ, ਘਰ ਵੇ, ਛੜਿਆ ਮਸ਼ਕਰੀਆਂ ਨਾ ਕਰ ਵੇ।
ਕੱਖ ਛੱਡਿਆ ਪੱਲੇ ਨਾ ਮੇਰੇ, ਢਿੱਡ ਪੈ ਗਿਆ ਸੀਮਾ ਨੀ ਤੇਰੇ। ਕੱਖ ਛੱਡਿਆ ਪੱਲੇ ਨਾ ਮੇਰੇ, ਢਿੱਡ ਪੈ ਗਿਆ ਸੀਮਾ ਨੀ ਤੇਰੇ।
ਪੁੱਠੇ ਦਿਨ ਨੇ ਆਏ ਹੁਣ ਤੇਰੇ, ਕਿਉਂ ਮਗਰ ਪਿਆ ਤੂੰ ਮੇਰੇ? ਪੁੱਠੇ ਦਿਨ ਨੇ ਆਏ ਹੁਣ ਤੇਰੇ, ਕਿਉਂ ਮਗਰ ਪਿਆ ਤੂੰ ਮੇਰੇ?
ਉਹ ਮੈਂ ਤਾਂ ਲਾਈ ਸੀ ਗੁਆਂਢਣ ਕਰਕੇ, ਮੈਂ ਤਾਂ ਲਾਈ ਸੀ, ਮੈਂ ਤਾਂ ਲਾਈ ਸੀ ਗੁਆਂਢਣ ਕਰਕੇ, ਨੀ ਘਰ ਬਾਰ ਲੈ ਗਈ ਲੁੱਟ ਕੇ ਸਾਰਾ ਸਾਰਾ, ਉਹ ਝੂਠਾ ਲਾ ਗਈ ਆਉਣ ਦਾ ਲਾਰਾ।
ਹੋ ਮੇਰੇ ਪੜਦੇ ਸ਼ਰੀਕਾਂ ਵਿੱਚ ਫੋਲੇ, ਮਿਹਣੇ ਮਾਰਦੇ ਚਬਾ ਕੇ ਛੋਲੇ। ਮੇਰੇ ਪੜਦੇ ਸ਼ਰੀਕਾਂ ਵਿੱਚ ਫੋਲੇ, ਮਿਹਣੇ ਮਾਰਦੇ ਚਬਾ ਕੇ ਛੋਲੇ।
ਕੀ ਚੁੱਕਿਆ ਹਾਨਣੇ ਤੇਰਾ, ਤੈਂ ਬੋਲ ਕਸੂਤੇ ਬੋਲੇ। ਕੀ ਚੁੱਕਿਆ ਹਾਨਣੇ ਤੇਰਾ, ਤੈਂ ਬੋਲ ਕਸੂਤੇ ਬੋਲੇ।
ਹੋ ਯਾਰੀ ਟੁੱਟਦੀ ਦੇਖਦੇ ਸਾਰੇ, ਯਾਰੀ ਟੁੱਟਦੀ ਟੁੱਟਦੀ ਦੇਖਦੇ ਸਾਰੇ, ਵੇ ਭੱਜ ਗਈ ਔਂਤ ਦਿਆ ਸ਼ੇਖੀ ਸ਼ੇਖੀ, ਤੇਰੀ ਮੇਰੀ ਲੱਗਦੀ ਕਿਸੇ ਨਾ ਵੇਖੀ।
ਮੰਡੀ ਵੇਚ ਕੇ ਕਣਕ ਦੀ ਬੋਰੀ, ਕੱਲ ਤੂੰ ਮਸਿਆ ਨੂੰ ਤੋਰੀ। ਮੰਡੀ ਵੇਚ ਕੇ ਕਣਕ ਦੀ ਬੋਰੀ, ਕੱਲ ਤੂੰ ਮਸਿਆ ਨੂੰ ਤੋਰੀ।
ਕੱਚੇ ਦੁੱਧ ਦੇ ਗਲਾਸ ਪਿਲਾਏ ਮੈਂ ਵੀ ਬੇਬੇ ਤੂੰ ਚੋਰੀ। ਕੱਚੇ ਦੁੱਧ ਦੇ ਗਲਾਸ ਪਿਲਾਏ ਮੈਂ ਵੀ ਬੇਬੇ ਤੂੰ ਚੋਰੀ।
ਉਹ ਖਾਧਾ ਰੱਜਵਾਂ ਛੜੇ ਦਾ ਖੋਪਾ, ਖਾਧਾ ਰੱਜਵਾਂ ਰੱਜਵਾਂ ਛੜੇ ਦਾ ਖੋਪਾ, ਨੀ ਫੁੱਟ ਫੁੱਟ ਨਿਕਲੂਗਾ ਨਾਰੇ ਨਾਰੇ, ਨੀ ਹੁਣ ਕਿਉਂ ਬਦਲ ਗਈ ਮੁਟਿਆਰੇ।
ਅੱਖੀ ਦੇਖ ਕੇ ਮੱਖੀ ਕਿਉਂ ਖਾਨਾ, ਹੱਥ ਲੱਗਣਾ ਨੀ ਮਾਲ ਬੇਗਾਨਾ। ਅੱਖੀ ਦੇਖ ਕੇ ਮੱਖੀ ਕਿਉਂ ਖਾਨਾ, ਹੱਥ ਲੱਗਣਾ ਨੀ ਮਾਲ ਬੇਗਾਨਾ।
ਉਹ ਮੈਂ ਤਾਂ ਤੇਰਿਆਂ ਦੁੱਖਾਂ ਦਾ ਮਾਰਾ ਹੈ ਸੁੱਕ ਕੇ ਹੋ ਗਿਆ ਕਾਨਾ। ਮੈਂ ਤਾਂ ਤੇਰਿਆਂ ਦੁੱਖਾਂ ਦਾ ਮਾਰਾ ਸੀਮਾ ਸੁੱਕ ਕੇ ਹੋ ਗਿਆ ਕਾਨਾ।
ਉਹ ਮੁੰਡਾ ਮਿਰਜ਼ਾ ਨਿਮਾਣ ਸੰਗਵਾਲੀਆ, ਮੁੰਡਾ ਮਿਰਜ਼ਾ ਮਿਰਜ਼ਾ ਨਿਮਾਣ ਸੰਗਵਾਲੀਆ, ਤੇ ਟਾਹਣੀਆਂ 'ਚ ਦੱਸਦਾ ਫਿਰੇ ਜਾ ਕੇ ਜਾ ਕੇ, ਚੰਦਰੇ ਨੇ ਡੋਬ ਲਈ ਨਿਉ ਲਾ ਕੇ।